ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਗੁਰੂ ਘਰਾਂ ਦਾ ਪ੍ਰਬੰਧ ਕਰਦੀ ਹੈ ਉੱਥੇ ਐਜੂਕੇਸ਼ਨ ਦੇ ਵੱਡੇ ادارے ਆ ਤੇ ਇਦਾਂ ਹੀ ਹੈਲਥ ਦੇ ਜਿਹੜੇ ਵੱਡੇ ادارے ਆ ਜਿਹੜੇ ਹੈਲਥ ਦੇ ਤੌਰ ਤੇ ਸੇਵਾ ਕਰਦੀ ਹੈ ਤੇ ਉਹਦੇ ਤੋਂ ਅੱਗੇ ਵਧ ਕੇ ਸ਼ਰੋਮਣੀ ਕਮੇਟੀ ਨੇ ਸਪੋਰਟਸ ਵੱਲ ਵੀ ਧਿਆਨ ਦਿੱਤਾ ਹੈ ਇੱਥੇ ਸਾਡੀਆਂ ਟੀਮਾਂ ਜਿਹੜੀਆਂ ਪਾਵੇਂ ਉਹ ਗਤਕਾ ਗਤਕੇ ਦੀ ਟੀਮ ਆ martial art ਆ ਸਾਡਾ ਤੇ ਉਹਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਏ ਇਦਾਂ ਹੀ ਹਾਕੀ ਦੇ ਵਿੱਚ ਸਾਡੇ ਜਿਹੜੇ ਖਿਡਾਰੀ ਆ ਉਹ ਨੈਸ਼ਨਲ ਦੇ ਵਿੱਚ ਵੀ ਖੇਡਿਆ ਆ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਕਬੱਡੀ ਪੰਜਾਬ ਦੀ ਉਹਦੇ ਤਹਿਤ ਸਾਡੀ ਟੀਮ ਸਾਰੀ ਇੱਥੇ ਨਾਲ ਹੈਗੀ ਆ ਤੇ ਉਹ ਟੀਮ ਨੇ ਸਿੱਖੀ ਸਰੂਪ ਨੂੰ ਰੱਖਦੇ ਹੋਏ ਵੀ ਵੱਡੀਆਂ ਮੱਲਾਂ ਜਿਹੜੀਆਂ ਉਹ ਮਾਰੀਆਂ ਅੱਜ ਜਿਹੜਾ ਸੈਸ਼ਨ ਜਿਹੜਾ ਅਗਲਾ ਸੈਸ਼ਨ ਜਿਹੜਾ ਸ਼ੁਰੂ ਹੋ ਰਿਹਾ ਕਬੱਡੀ ਦਾ ਉਹਦੇ ਤਹਿਤ ਅਸੀਂ ਜਿਹੜੀ ਅੱਜ ਉਹਨਾਂ ਦੀ ਡਰੈੱਸ ਜਿਹੜੀ ਆ ਉਹ ਲੀਜ਼ ਕੀਤੀ ਆ ਤੇ ਅਸੀਂ ਚਾਹੁੰਦੇ ਆ ਕਿ ਜਦੋਂ ਸਿੱਖੀ ਸਰੂਪ ਦੇ ਵਿੱਚ ਕਿਸੇ ਵੀ ਗੇਮ ਦੇ ਵਿੱਚ ਬੱਚੇ ਖੇਡਦੇ ਆ ਤੇ ਫਿਰ ਧਰਮ ਨੂੰ ਵੀ ਇਤਿਸ਼ਾਹ ਮਿਲਦਾ ਤੇ ਕੌਮ ਨੂੰ ਵੀ ਚੜ੍ਹਦੀ ਕਲਾ ਮਿਲਦੀ ਹੈ ਤੇ ਮੈਂ ਤੇ ਫਿਰ ਨਸ਼ਿਆਂ ਤੋਂ ਵੀ ਜਿਹੜਾ ਜਿਹੜੇ ਉਹ ਬੱਚੇ ਵੱਜਦੇ ਆ ਕਿਉਂਕਿ ਜਦੋਂ ਕੋਈ ਵੀ ਪਲੇਅਰ ਆ ਜਾਂ ਬੱਚਾ ਆ ਨੌਜਵਾਨ ਆ ਤੇ ਜਦੋਂ ਗਰਾਊਂਡ ਦੇ ਵਿੱਚ ਚਲ ਜਾਂਦਾ ਤੇ ਗਰਾਊਂਡ 'ਤੇ ਜਾ ਕੇ ਫਿਰ ਉਹਦਾ ਇੰਟਰਸਟ ਜਿਹੜਾ ਗੇਮ ਬੱਲ ਬਣ ਜਾਂਦਾ ਤੇ ਜਦੋਂ ਗੇਮ ਬੱਲ ਇੰਟਰਸਟ ਬਣ ਜਾਂਦਾ ਤੇ ਫਿਰ ਉਹ ਬੱਚਿਆਂ ਦੇ ਜਿਹੜੇ ਮਾਰੀਆਂ ਆਤਾਂ ਆ ਉਹ ਮਾਰੀਆਂ ਆਤੋਂ ਵੀ ਭਾਵੇਂ ਨਛੇ ਆ ਤੇ ਭਾਵੇਂ ਦੂਸਰੀਆਂ ਮਾਰੀਆਂ ਮਾਰੀਆਂ ਆਤਾਂ ਕਿਉਂਕਿ ਉਹਦਾ ਇੰਟਰਸਟ ਹੀ ਸਾਰਾ ਗਰਾਊਂਡ ਬੱਲ ਹੁੰਦਾ ਤੇ ਫਿਰ ਉਹ ਮਾਰੀਆਂ ਆਤਾਂ ਤੋਂ ਵੀ ਜਿਹੜੇ ਵਜਦੇ ਮੇਰੀ ਇਹ ਹੱਥ ਜੋੜ ਕੇ ਬੇਨਤੀ ਵੀ ਸਾਰੇ ਨੌਜਵਾਨ ਵੀਰਾਂ ਨੂੰ ਬੱਚਿਆਂ ਤੇ ਬੱਚਿਆਂ ਨੂੰ ਕਿ ਆਪਾਂ ਵੱਧ ਤੋਂ ਵੱਧ ਇਹ ਸਪੋਰਟਸ ਵਾਲ ਆਈਏ ਤੇ ਜਦੋਂ ਸਪੋਰਟਸ ਵਾਲ ਆਵਾਂਗੇ ਖੇਡਾਂ ਵਾਲ ਆਵਾਂਗੇ ਤੇ ਆਪਣੀ ਤੰਦਰੁਸਤੀ ਵੀ ਸਿਹਤ ਮੈਂ ਇਹ ਵੀ ਕਹਿਣਾ ਕਿ ਪੰਜਾਬ ਦੀ ਧਰਤੀ ਤੇ ਜਦੋਂ ਪਿਛਲਾ ਸਮਾਂ ਸੀਗਾ ਅੱਜ ਤੱਕ ਬੱਚੇ ਬਹੁਤ ਬਾਹਰ ਚਲ ਗਏ ਪਿਛਲਾ ਸਮਾਂ ਸੀਗਾ ਤਾਂ ਉਹਦੇ ਵਿੱਚ ਦੇਖਦਾ ਹੁੰਦਾ ਸੀ ਅਸੀਂ ਇੰਡੀਆ ਦੇ ਵਿੱਚ ਇੱਕ ਤਖੜੇ ਸਰੀਰ ਦੇ ਮਾਲਕ ਸੀਗੇ ਤੇ ਬਹੁਤ ਵੱਡੀਆਂ ਖੇਡਾਂ ਵਿੱਚ ਮੱਲਾ ਮਾਰਦੇ ਸੀ ਤੇ ਮੈਨੂੰ ਉਹ ਦਿਨ ਜਿਹੜੇ ਦੁਆਰਾ ਆਪਾਂ ਨੂੰ ਤਿਆਰ ਕਰਨੇ ਚਾਹੀਦੇ ਆ ਤੇ ਬੱਚਿਆਂ ਨੂੰ ਖੇਡਾਂ ਵਿੱਚ ਪਾ ਕੇ ਆਪਾਂ ਜੇ ਉਹਨਾਂ ਦਾ ਜੀਵਨ ਜਿਹੜਾ ਉਹ ਤੰਦਰੁਸਤੀ ਬਣਾਈਏ ਤੇ ਬੱਚੇ ਜਿਹੜੇ ਹਮੇਸ਼ਾ ਮੱਲਾ ਮੰਨਗੇ ਤੇ ਕੌਮ ਦਾ ਦੇਸ਼ ਦਾ ਨਾਮ ਰੋਸ਼ਨ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਰੋਮਣੀ ਗੋਦਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਲੰਬੇ ਸਮੇਂ ਤੋਂ ਕਬੱਡੀ ਟੀਮ ਚਲਾਈ ਜਾ ਰਹੀ ਆ ਅੱਜ ਮਾਨਯੋਗ ਮੁਖ ਸਕੱਤਰ ਸਾਹਿਬ ਸਰਦਾਰ ਕਲਵਤ ਸਿੰਘ ਮੰਨਣ ਸਾਹਿਬ ਨੇ ਇਸ ਟੀਮ ਦਾ ਅਨਾਉਂਸ ਵੀ ਕੀਤਾ ਵੀ ਇਹ ਕਿਸ ਤਰ੍ਹਾਂ ਅੱਗੇ ਜਿਹੜਾ ਵਾ ਕਿਸ ਫੈਡਰੇਸ਼ਨ ਦੇ ਨਾਲ ਖੇਡੇਗੀ ਸਾਡੇ ਸਾਨੂੰ ਸਾਰੀਆਂ ਫੈਡਰੇਸ਼ਨਾਂ ਵੱਲੋਂ ਬਹੁਤ ਮੰਗ ਹੈ ਵੀ ਤੁਹਾਡੇ ਨਾਲ ਖੇਡੋ ਸਾਡੇ ਨਾਲ ਖੇਡੋ ਤੇ ਸਾਡੇ ਲਈ ਡਿਸੀਜਨ ਲੈਣਾ ਵੀ ਥੋੜਾ ਔਖਾ ਹੁੰਦਾ ਵੀ ਅਸੀਂ ਕਿਹਦੇ ਨਾਲ ਖੇਡੀਏ ਪਰ ਸਾਡੀ ਮੈਨੇਜਮੈਂਟ ਨੇ ਇਹ ਫੈਸਲਾ ਕੀਤਾ ਵੀ ਸਾਡਾ ਆ ਜਿਹੜਾ ਸੈਸ਼ਨ ਹੈ ਇਹ ਮੇਜਰ ਕਬੱਡੀ ਲੀਗ ਵੱਲੋਂ ਖੇਡਿਆ ਜਾਵੇਗਾ ਇਸ ਟੀਮ ਵਿੱਚ ਸਾਡੇ ਭਿੰਦਾ ਮੂਲੇਵਾਲ ਖਹਿਰਾ ਜਿਹੜੇ ਆ ਟੀਮ ਦੇ ਕਪਤਾਨ ਹੋਣਗੇ ਜਰਮਨਜੀਤ ਸਿੰਘ ਲੱड्डा ਜੋ ਸਾਡੇ ਮੇਨ ਰੀਡਰ ਵੀ ਆ ਤੇ ਉਹ ਉਪ ਕਪਤਾਨ ਹੋਣਗੇ ਇਹਦੇ ਨਾਲ ਸਰ ਤਲਦੀਪ ਸਿੰਘ ਸ਼ਕਾਰਮਛੀਆਂ ਜਿਹੜੇ ਆ ਉਹ ਉਪ ਕਪਤਾਨ ਹੋਣਗੇ ਤੇ ਟੀਮ ਦਾ ਵੇਰਵਾ ਜਿਹੜਾ ਵਾ ਉਹ ਮੈਂ ਤੁਹਾਨੂੰ ਸਾਰਾ ਇੱਦਾਂ ਹੀ ਰਿਟਨ ਜੀ ਦੇ ਦਿਆਂਗਾ ਤੇ ਬਾਕੀ ਇਹ ਜਿਹੜੀ ਟੀਮ ਆ ਉਹ ਇੱਕ ਤਰੀਕ ਤੋਂ ਲੈ ਕੇ 15 ਮਾਰਚ ਤੱਕ ਜਿਹੜੀ ਆ ਉਹ ਮੇਜਰ ਲੀਗ 'ਚ ਖੇਡੇਗੀ ਇਹ ਦੂਸਰਾ ਸਤਿਮਾਨ ਜੋਗਪਦਾਨ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਇਹ ਵੀ ਨਿਰਣੇ ਲਿਆ ਗਿਆ ਵਾ ਕਿ ਕੁੜੀਆਂ ਦੀ ਵੀ ਕਬੱਡੀ ਦੀ ਟੀਮ ਜਿਹੜੀ ਹੈ ਬਹੁਤ ਜਲਦੀ ਅਸੀਂ ਮੈਦਾਨ 'ਚ ਉਤਾਰਾਂਗੇ। ਜੀ ਕਿਸੇ ਉਹ ਲੋਕ ਕਰੇ ਸੋ। ਅਹ ਇਥੇ ਵਰਨਯੋਗ ਹੈ ਵੀ ਇਹ ਜਿੰਨੇ ਵੀ ਪਲੇਅਰ ਆ ਸਾਰੇ ਸਾਡੇ ਏਮਪਲਾਈ ਆ ਇਹਨਾਂ ਨੂੰ ਪੱਕੀਆਂ ਜੌਬਾਂ ਦਿੱਤੀਆਂ ਹੋਈਆਂ ਵਾ ਇਹਨਾਂ ਦੀ ਇਨਸ਼ੋਰੈਂਸ ਵਗੈਰਾ ਜਿਹੜੀ ਸ਼ੋਨਿੰਗ ਉਦਰਾ ਪ੍ਰਬੰਧਕ ਕਮੇਟੀ ਤੋਂ ਕਰਵਾਈ ਜਾਂਦੀ ਆ ਤੇ ਅੱਜ ਸਾਡੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਜਦੋਂ ਮਾਨਜੋਗ ਮੁਖਸ਼ ਕਤਰ ਸਾਹਿਬ ਨੇ ਸਾਡੀ ਮੰਗ ਤੋਂ ਬਗੈਰ ਹੀ ਸਾਨੂੰ ਜਿੰਮ ਜਿਹੜਾ ਉਹ ਪ੍ਰੋਵਾਈਡ ਕਰਵਾਇਆ ਵੀ ਤਾਂ ਕਿ ਜਿਹੜੇ ਸਾਡੇ ਬੱਚੇ ਆ ਉੱਥੇ ਆਪਣੀ ਜਿਹੜੀ ਫਿਜ਼ੀਕਲੀ ਫਿਟਨੈਸ ਲਈ ਵੀ ਜੋਰ ਦੇ ਸਕਣ